ਫਰੈਂਡਸ, ਗੁੱਡ ਈਵਨਿੰਗ। ਸ਼ਾਮ ਦਾ ਟਾਈਮ ਹੈ ਜੀ ਔਰ ਟਾਈਮ ਹੋ ਗਿਆ ਜੀ ਇਸ ਵਕਤ ਸਾਢੇ ਪੰਜ ਵਜੇ ਦਾ ਔਰ ਮੈਂ ਕੱਟ ਰਹੀ ਹਾਂ ਸਬਜ਼ੀ। ਲਿਓ ਕਹਿ ਰਿਹਾ ਮੈਨੂੰ ਵੀ ਦੇ ਦੇ ਕੱਚੀ ਸਬਜ਼ੀ, ਬੈਂਗਣ ਖਾਣੇ ਨੂੰ ਤਿਆਰ ਹੋ ਰਿਹਾ।
ਵਾਲੇ ਦੇਣਾ ਉਡਾਗਾ।
ਦੇ ਦੇ ਇਸ ਨੂੰ, ਆ ਫੁਲਕ ਨਹੀਂ ਖਾਂਦਾ। ਹਾਂ।
ਓ ਯੂ ਕਾ ਖਾ ਗਏ ਵੀ।
ਨਹੀਂ, ਉਹ ਖਾਏ ਤੇ ਆਓ ਖਾਏ ਆ ਪਹਿਲਾਂ, ਬੈਂਗਣ ਵੀ ਖਾ ਗਿਆ।
ਉਹ ਦੇਖੋ।
ਓਏ ਲਿਓ, ਚੱਲ ਪਰਾਂ ਹੋ। ਤੁਸੀਂ ਲਾ ਦੇ ਗਮਲੇ ਉੱਪਰ ਨਾ ਵੱਢ ਲੇਗਾ ਜੋਤ, ਰਹਿਣ ਦੇ। ਰੂ ਪਾਪਾ ਨੂੰ ਪੁੱਛੇਗਾ ਤੇ ਗਮਲੇ ਸਾਈਡ ਮਾ ਲਾ ਦਿਓ ਸਾਰੇ ਲਾਈਨ ਮਾ ਵਧੀਆ। ਖੜੇ ਖੜੇ ਕਹਿੰਦੇ ਮੰਮਾ ਵੀ ਆ ਰਹੀ ਹੈ ਦੋ ਮਿੰਟ ਉੱਪਰ। ਝੂਟੇ तुम हम लेंगे कह रही, ਝੂਟੇ ਕਿੰਨੇ ਲੈਣੇ ਆ? ਰੂਪ ਕਹਿ ਰਹੀ हम लेंगे ਝੂਟੇ। ਆ ਤੇਰਾ ਮੂੰਹ ਲਾਲ ਕਾਤੇ ਹੋਇਆ ਵਾ? ਕਿਆ ਕਹਿ ਰਿਹਾ? ਜ਼ੋਰ ਲਾਇਆ ਤੰਨੇ। ਕਿਹਨੂੰ ਝੂਟੇ ਦੇ ਤੇ? ਦੀਦੀ ਨੂੰ। ਲੋ ਜੀ, ਗਮਲੇ ਇਸ ਤਰ੍ਹਾਂ ਨਾ ਲਾਈਨ ਕੇ ਵਿੱਚ ਲਾ ਦੇ।
ਆਪਣਾ ਮੂਰਾ ਮੂਰਾ ਚਲਾ ਮਾਰੇ।
ਕੌਣ? ਲਿਓ?
ਮੂਰਾ ਮੂਰਾ।
ਇਹਨੂੰ ਪਤਾ ਨਾ ਘਰ ਕਾ ਪਤਾ ਲੱਗਣ ਲੱਗ ਗਿਆ।
ਲਿਓ ਆ ਜਾ, ਰੂਪ ਚਲਾਂਗੇ, ਆ ਜਾ।
ਜਾ ਰੂਪ ਗੈਲ ਖੇਲ ਲੈ। तो फिलहाल मैं सब्जी ਕੱਟ ਕੇ ਆਈ है और बस तड़का तड़का लाना है, सब्जी तैयार कर आई और फिर आटा ਗੁੰਨਾਂਗੀ। बाबा जी पाठ करना शुरू करेंगे साढ़े छः बजे। मुझे लग रहा छः बज गए होने कि सवा छः, सवा छः हो गए होने ਮੈਨੂੰ ਲੱਗ ਰਿਹਾ। ਔਰ ਹੇਠਾਂ ਗਿਰਨੇ ਨੂੰ ਆ ਰਿਹਾ ਲਿਓ। ਆ ਦੇਖ ਕਿੱਥੇ ਲਿਓ ਆ ਗਿਆ, ਆ ਗਿਆ, ਆ ਗਿਆ। ਝੂਟੇ ਲੈਣੇ ਆ। ਦੁਬਾਰਾ ਫੁੱਟਿਆ ਆ ਪੁਦੀਨਾ ਹਨਾ। ਆਰਾਮ ਤੇ ਬੈਠਿਆ ਲਿਓ। ਦੇਖੋ ਤਾਂ ਲਿਓ ਆਰਾਮ ਤੇ ਬੈਠਿਆ। ਲਿਓ ਨੇ ਵੀ ਝੂਟੇ ਲੈਣੇ ਆ।
ਰੱਖ ਲਿਆ ਤੇ।
ਲਿਓ ਨੇ ਵੀ ਤਾਂ ਝੂਟੇ ਲੈਣੇ ਆ। ਲਿਓ ਨੇ ਵੀ ਝੂਟੇ ਲੈਣੇ ਆ।
ਉਹ ਕੱਢ ਮੂੰਹ ਕੱਢ ਲਿਆ ਇਹ ਗਾਇਸ, ਮੈਂ ਝੂਟੇ ਲੈ ਰਹਾ ਹੂੰ।
तो बाबा जी पाठ करेंगे साढ़े छः बजे। आ देखी
ਕੱਢਣੀ ਆ ਮੁੜੀ
ਵਿੱਚ ਬੈਠੇ
ਯਾਰ ਬੜੀ ਕੱਢਣੀ ਆ।
ਮੌਜਾਂ ਲੱਗ ਰਹੀ ਇਹਨੂੰ। ਇਹ ਹਟ ਜਾ, ਚੱਕਰ ਆ ਜਾਏਂਗੇ ਗੋਲ ਗੋਲ ਨੂੰ। ਤੋ ਲੋ ਜੀ, ਹੁਣ ਆਪਾਂ ਲਾਈਏ ਤੜਕਾ ਸਬਜ਼ੀ ਨੂੰ। ਮੈਂ ਆ ਗਈ ਹੇਠਾਂ ਕਿਉਂਕਿ ਮੈਂ ਬਣਾਉਣੇ ਆ ਬੈਂਗਣ। ਇਹ ਵੀ ਫਰੂਟ ਵੀ ਰੱਖਾਂ ਫਰਿੱਜ ਦੇ ਵਿੱਚ ਪਹਿਲਾਂ ਔਰ ਤੜਕੇ ਛੜਕੇ ਲਾਈਏ ਆਪਾਂ। ਇੱਕ ਪਾਸੇ ਮਸਾਲਾ ਭੁੰਨਿਆ ਜਾ ਰਿਹਾ ਜੀ ਔਰ ਨਾਲ ਦੀ ਨਾਲ ਕੱਟੇ ਆ ਮੈਂ ਖੀਰੇ। ਫਰਿੱਜ 'ਚ ਲਾ ਦੇਂਗੇ ਆਪਾਂ ਖੀਰੇ। ਔਰ ਰਾਤ ਜਮਾਈ ਤੀ ਮੈਂ ਦਹੀਂ, ਜਦ ਜਮੀ ਨਹੀਂ ਹੈਗੀ ਕਿਉਂਕਿ ਮੈਂ ਏਸੀ ਵਾਲੇ ਕਮਰੇ 'ਮੈਂ ਰੱਖਦੀ ਔਰ ਹੁਣ ਜੰਮ ਗਈ ਦਹੀਂ। ਆ ਦੇਖੋ, ਟਿੱਕੜ ਜੰਮ ਗਿਆ। ਢੱਕ ਦਿੰਨੇ ਆਪਾਂ ਦਹੀਂ ਨੂੰ।
तो फाइनली ਸਬਜ਼ੀ ਮੈਂ ਧਰਦੀ ਹੈ, ਆਲੂ ਬੈਂਗਣ, ਔਰ ਆਟਾ ਗੁੰਨ ਕੇ ਰੱਖ ਦਿਆ ਤੇ ਬਾਬਾ ਜੀ ਵੀ ਸੁਣ ਰਿਹਾ ਨਾਲ ਦੀ ਨਾਲ ਪਾਠ। ਜੇ ਪਾਠ ਚੱਲਦਾ ਹੁੰਦਾ ਨਾ, ਆਪਾਂ ਸਬਜ਼ੀ ਬਣਾਉਂਦੇ ਆ, ਸਬਜ਼ੀ ਬਹੁਤ ਵਧੀਆ ਬਣਦੀ ਹੈ। ਔਰ ਫਿਲਹਾਲ ਟਾਈਮ ਹੋ ਗਿਆ ਜੀ ਇਸ ਵਕਤ ਪੌਣੇ ਸੱਤ ਵਜੇਗਾ। ਬੱਚੇ ਦੇਖ ਰਹੇ हैं ਅੰਦਰ ਟੀਵੀ ਵਗੈਰਾ ਔਰ ਮੈਂ ਰੋਟੀ ਬਣਾਉਂਗੀ ਠਹਿਰ ਕੇ, ਆਟਾ ਗੁੰਨਿਆ ਹੀ। ਇੱਕ ਛੋਟਾ ਜਿਹਾ ਡਸਟਬਿਨ ਤੇ ਲੋ ਜੀ, यहाँ पे लेके आए हैं जी ਇੱਕ ਛੋਟਾ ਜਿਹਾ ਡਸਟਬਿਨ, ਕਿਉਂਕਿ ਰੁਪੈਂਜਲ ਟੋਫੀਆਂ ਵਗੈਰਾ ਖਾਂਦੀ ਹੈ ਨਾ ਰਾਤ ਨੂੰ, ਕਾਗਜ਼ ਯਹਾਂ ਨੀਚੇ ਕਾਗਜ਼ ਹੀ ਕਾਗਜ਼ ਖੰਡਾ ਦਿੰਦੀ ਹੈ ਹੇਠਾਂ ਆਲੇ ਦੁਆਲੇ। ਤੋ ਰੂਪੈਂਜਲ ਦੀ ਖਾਤਰ ਅਸੀਂ ਲੈ ਕੇ ਆਏ ਹਾਂ ਛੋਟਾ ਜਿਹਾ ਡਸਟਬਿਨ, ਤਾਂ ਕਿ ਕੋਈ ਵੀ ਟੋਫੀ ਵਗੈਰਾ ਖਾਣੀ ਹੈ, ਕੁਝ ਵੀ ਖਾਣਾ ਆਪਣਾ ਇਸ ਡਸਟਬਿਨ ਮਾ ਗੇਰ ਦੋ ਰਾਤ ਨੂੰ ਔਰ ਸਵੇਰੇ ਆਪਣਾ ਬਾਹਰ ਗੇਰ ਦੋ, ਕਿਉਂਕਿ ਕਮਰੇ ਦੇ ਵਿੱਚੋਂ ਬਾਹਰ ਨਹੀਂ ਨਾ ਨਿਕਲਦੇ ਬੱਚੇ। ਇਹਦਾ ਨ- ਖੇਡਣ ਵਾਲਾ ਸੈੱਟ ਪਿਆ ਰੂਪੈਂਜਲ ਦਾ। ਔਰ ਕੱਲ੍ਹ ਨੂੰ ਮੈਂ ਕਰਾਂਗੀ ਹਲਕੀ ਫੁਲਕੀ ਡਸਟਿੰਗ, ਕਿਉਂਕਿ ਇਹੀ ਸਲਾਹ ਹੈ ਮੇਰੀ ਡਸਟਿੰਗ ਕਰਨ ਦੀ। ਔਰ ਹੈਲੋ ਬੇਟਾ, ਕੈਸੇ ਹੋ? ਬੁਖਾਰ ਤਾਂ ਨਹੀਂ ਹੈ? ਰਾਤ ਨੂੰ ਪੈਣ ਲੱਗੇ ਦਵਾਈ ਫੇਰ ਲੈ ਲਈ, ਠੀਕ ਹੈ? ਇੱਧਰ ਮਹਾਸ਼ੇ ਮੇਰੇ ਪਿੱਛੇ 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 ਪਿੱਛੇ। ਹੁਣ ਬਣਾਉਂਗੇ ਆਪਾਂ ਰੋਟੀ ਸਬਜੀ, ਠੀਕ ਆ? ਖਾਊਂਗਾ? ਕਰ ਲੈ। और इधर सांझी माता का लाया सामने दीवा जोत ने, क्योंकि भवजोत ने ही लगाई है भाई धूप बत्ती, उसी ने लगाई है। इधर धूप लगा रखी है माता रानी की और इधर सांझी देवी का ਦੀਵਾ ਲਗਾਇਆ ਹੋਇਆ ਮਾਤਾ ਰਾਣੀ ਦਾ। ਹੇਠਾਂ ਤਾਂ ਨਹੀਂ ਨਾ ਰੱਖਦੇ ਹੈਗੇ, ਪਹਿਲਾਂ ਹੇਠਾਂ ਵੀ ਰੱਖਿਆ ਤਾਂ, ਉਰੇ ਵੀ ਬਣਾਇਆ ਤਾਂ ਰੱਖਣ ਵਾਲਾ, ਉਹ ਨਾ ਲਿਓ ਨੇ ਤੋੜ ਦਿਆ। ਲਿਓ ਇੰਨਾ ਸ਼ੈਤਾਨ ਹੈ ਨਾ, ਇਸਨੇ ਪੂਰਾ ਸਾਂਝੀ ਮਾਤਾ ਦਾ ਦੀਵਾ ਹੀ ਤੋੜ ਦਿਆ ਤਾ। तो इसकी ਖਾਤਰ ਅਸੀਂ ਨਾ ਕੰਧ ਕੇ ਉੱਪਰ ਰੱਖਣ ਲੱਗੇ ਦੀਵੇ ਨੂੰ, ਕਿਉਂਕਿ ਲਿਓ ਹੈ ਬੜਾ ਸ਼ਰਾਰਤੀ ਹੈ, ਬਹੁਤ ਸ਼ੈਤਾਨ ਹੈ ਲਿਓ। ਆ ਦੇਖੋ ਕਿਸ ਤਰ੍ਹਾਂ ਭੱਜ ਰਿਹਾ ਅੱਗੇ ਅੱਗੇ। ਲੈ, ਹੁਣ ਤੈਨੂੰ ਕੁਝ ਕਹਿ ਰਹੀ ਹਾਂ ਮੈਂ ਕਿਹਾ। तो लो जी, सब्जी तो होगी अपनी बन के रेडी, आलू बैंगन की सब्जी है। ਔਰ ਹੁਣ ਬਣਾਉਂਗੀ ਜੀ ਮੈਂ ਰੋਟੀ। ਢੱਕ ਦਿੰਨੇ ਆ ਸਬਜ਼ੀ ਨੂੰ ਫਿਲਹਾਲ, ਪਹਿਲਾਂ ਰੋਟੀ ਬਣਾਈਏ ਆਪਾਂ ਤੇ ਹੁਣ ਬਣਾਉਂਗੇ ਰੋਟੀ। ਲਿਓ ਚੱਲ ਅੰਦਰ, ਪਿੱਛੇ ਪਿੱਛੇ ਫੇਰ ਆ ਗਿਆ। ਤਾਂ ਜਸਟ ਮੈਂ ਬਣਾਉਂਗੀ ਜੀ ਹੁਣ ਰੋਟੀ। ਰੋਟੀ ਬਣਾ ਕੇ ਤੇ ਫਿਰ ਆਪਾਂ ਨੇ ਖਾਣੀ ਆ ਔਰ ਫਿਰ ਆਪਾਂ ਸੌਂਗੇ, ਕਿਉਂਕਿ ਰਾਤ ਮੈਂ ਬਿਮਾਰ ਤੀ, ਇਸ ਦਿਨ ਮੈਂ ਵੀ ਬਿਮਾਰ ਤੀ, ਸਾਰੀ ਰਾਤ ਨਹੀਂ ਸੋ ਪਾਈ ਹਨਾ, ਔਰ ਦਿਨ ਮੈਂ ਵੀ ਇੰਨਾ ਸੋਇਆ ਨਹੀਂ ਗਿਆ। ਹੁਣ ਰਾਤ ਨੂੰ ਆਪਾਂ ਆਰਾਮ ਤੇ ਸੌਂਗੇ। ਤੇ ਚਲੋ ਜੀ, ਮਿਲਦੇ ਆ ਹੁਣ ਆਪਾਂ ਮਾਰਨਿੰਗ ਟਾਈਮ ਤੇ ਸਵੇਰੇ ਮਿਲਦੇ ਆ ਜੀ ਆਪਾਂ। ਗੁੱਡ ਨਾਈਟ ਹੈ ਜੀ ਸਾਰਿਆਂ ਨੂੰ ਤੇ ਟੇਕ ਕੇਅਰ ਜੀ, ਗੁੱਡ ਨਾਈਟ। ਮਾਰਨਿੰਗ ਮਿਲਦੇ ਆ, ਸਵੇਰੇ ਮਿਲਦੇ ਆ, ਬੱਚਿਆਂ ਨੇ ਸਕੂਲ ਜਾਣਾ ਹੀ ਆ। ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਮਾਰਨਿੰਗ ਹੋ ਚੁੱਕੀ ਹੈ और बच्चे जा रहे हैं स्कूल। आज जोत ने बनाए हैं सैंडविच, क्योंकि इनके स्कूल में है पार्टी। हाँ, पार्टी टिफिन है। मुझे लग रहा है छुट्टी। हाँ, स्कूल में क्या है? ਆ ਕਿਉਂ ਮਾਰਿਆ ਲਿਓ ਨੂੰ? ਲਿਓ ਨੂੰ ਮਾਰਿਆ ਜਾ ਰਿਹਾ ਕਿਉਂ? ਹਾਂ, ਕਿੱਡਾ ਬੜਾ ਥੱਪੜ ਮਾਰਿਆ। ਤੇ ਚਲੋ ਜੀ, ਆਪਾਂ ਤਿਆਰ ਕਰਦੇ ਹਾਂ ਬੱਚਿਆਂ ਨੂੰ, ਕਿਉਂਕਿ ਅੱਜ ਜਾਣਾ ਸਕੂਲ। ਮੈਂ ਪਹਿਲਾਂ ਰੂਪ ਨੂੰ ਤਿਆਰ ਕਰਦਾ।
ਹੈਲੋ ਫਰੈਂਡ।
ਹੈਲੋ ਜੀ, ਹੈਲੋ।
ਹੈਲੋ ਕਰ ਲਿਓ।
तो ਇੱਧਰ ਬਾਰੀ ਹੈ ਜੀ ਮੈਂ ਰੂਪ ਕਾ ਸਿਰ। ਰੂਪ ਕਹਿੰਦੀ, ਮੰਮਾ, ਅੱਜ ਮੈਂ ਸੀਤਾ ਬਣ ਕੇ ਜਾਣਾ ਹੈ, ਕਿਉਂਕਿ ਮੇਰੇ ਕੋਲ ਕੋਈ ਹੋਰ ਆਪਸ਼ਨ ਥਾ ਨਹੀਂ ਕਿ ਮੈਂ ਕਿਹੜੇ ਕੱਪੜੇ ਪਾਵਾਂ। ਪੀਲੇ ਰੰਗ ਦੇ ਕੱਪੜੇ ਹੈ ਨਹੀਂ ਰੂਪ ਦੇ ਕੋਲ, ਇਸ ਕਰਕੇ ਮੈਂ ਜਾਗੋ ਵਾਲਾ ਸੂਟ ਪਾਤਿਆ ਰੂਪ ਦੇ। ਜਸਟ ਰੂਪੈਂਜਲ ਹੋ ਗਈ ਹੈ ਰੈਡੀ, ਕਿਉਂਕਿ ਰੂਪੈਂਜਲ ਜਾ ਰਹੀ ਹੈ ਆਪਣੇ ਸਕੂਲ। क्या बनावा बेटा आज? आज कह रही है मैं सीता मैया बन के जाऊंगी।
सीता।
हम्म कह रही मैं सीता मैया बन के जाना। मेरे को कोई ड्रेस थी नहीं, ऑप्शन नहीं था कोई, और मेरे को यही ऑप्शन था, मैं पा दिया। मैं कहा चलो बच्चे हैं, है ना, इंजॉय कर लेंगे, मस्ती करेंगे। हाँ, शरारा भी था, लेकिन शरारा लहंगा भी तो यही था।
लहंगा भी।
ਹੋਰ ਬਣਾਉਂਗੀ ਪੁੱਤ ਤੇਰਾ येलो कलर का। मैडम येलो कलर के ਮੰਗਦੀ है ना, तो येलो कलर के डाल के आए करो। ये येलो कलर का बना के दूंगी ਤੈਨੂੰ एक, ठीक है? फिर आप सुंदर लगोगे उसमें, ठीक है? तो रूपेंजल बनी हुई आज है।
और पाऊंगा मैं। करा।
आ कर पाए कर, ठीक है? अब फेस्टिवल आ रहे हैं, दिवाली वाले दिन ਪਾ ਲਈ, ਵੈਸੇ ਪਾ ਲਈ। ਆ ਉਰੇ ਤੇਰੀ ਚੁੰਨੀ, ਠੀਕ ਹੈ? ਦੇਖਾਂ ਇੱਧਰ ਨੂੰ ਹੋ, ਸਲਿੱਪ ਤਾਂ ਨਹੀਂ ਕਰੀ ਇੱਧਰ ਨੂੰ।
लाइक कर दो।
हम्म और क्या करो?
सब्सक्राइब।
ਇਹ ਸੂਈਆਂ ਵੀ ਨਵੀਆਂ ਲਈਆਂ ਮੇਰੇ ਪੁੱਤ ਨੇ। ਵਾਹ ਜੀ ਵਾਹ, ਤਾਂ ਮੇਰਾ ਪੁੱਤ, ਅੱਜ ਤਾਂ ਮੇਰਾ ਪੁੱਤ ਪੰਜਾਬੀ ਲੱਗ ਰਿਹਾ, ਪੰਜਾਬੀ। ਭੰਗੜੇ ਪਾਓ ਜੀ, ਭੰਗੜੇ ਪਾ ਲਓ।
मैम के पास पता है, ऐसे ना वो भी है।
हाँ। क्या?
स्टार वाला एक।
स्टार वाला किसके पास है ऐसे?
तो आशा मैम के पास टॉपर्स।
ਆਸ਼ਾ ਮੈਡਮ ਟੋਪਸ ਪਾ ਕੇ ਆਂਦੀ ਹੈ ਇਹ ਜੀ। आपके भी तो टोपस डाले हैं मैंने, देखा? एक मिनट, ਦੱਬ ਲੈ ਇਹਨਾਂ ਨੂੰ ਹੇਠਾਂ ਨੂੰ, ठीक है? ये मेरे ਪੁੱਤ के ना नक के ऊपर ना, बिल्कुल नक के ऊपर तिल है, है ना? नक के ऊपर तिल आया।
यो भी।
हम्म और यो भी है। आज आप क्यूट लग रहे हो।
ऐसे टॉपर इसके।
आज मैडम कहेगी बड़े सुंदर लग रहे हो रूपेंजल, क्या बन के आए हो?
कुकरे।
हाँ, ਆਪਣੇ ਜ਼ਿਆਦਾ ਕੁਰਕੁਰੇ ਨਾ ਲਿਆਈ ਮਿਰਚਾਂ ਵਾਲੇ, ਛੇਤੀ ਆ ਜਾ। ਬਚਾ ਕੇ ਲੰਘੀਂ ਪੁੱਤ। चलो जी, आज रूपेंजल जा रही है। ऐसे लग रहा है कि रूपेंजल ससुराल जा रही है आज। हेलो, चलो बाहर।
ਮੰਮੀ, ਬੈਗ ਹੋਰ ਭਾਰੀ ਹੁੰਦਾ ਯਾਰ।
हम्म बैग क्यों भारी? तो मैंने तो वो ठूसे में है, क्या नाम है, ਸੈਂਡਵਿਚ, ਉਹ ਵੀ ਤਾਂ ਭਾਰੀ ਹੋਏ ਹੋਣੇ, ਦੋ ਗ੍ਰਾਮ, ਤਿੰਨ ਗ੍ਰਾਮ।
ਸੈਂਡਵਿਚ ਸੈਂਡਵਿਚ ਭਾਰੀ ਥੋੜੀ ਹੁੰਦਾ।
ਫਿਰ ਇੰਨਾ ਇੰਨੀ ਬੈਗ ਮੈਂ ਕਿਉਂ ਭਾਰੀ ਹੋਇਆ? ਸਾਰੀ ਕਿਤਾਬਾਂ ਪਾਈਆਂ ਕਿਆ? ਹਾਂ। ਲੋ ਜੀ, ਬੱਚੇ ਜਾ ਰਹੇ ਆ ਸਕੂਲ। ਅੱਠ ਵੱਜ ਗਏ ਨਾ ਕਿ ਅੱਜ ਟਾਈਮ ਨਹੀਂ ਚੇਂਜ ਹੋਇਆ, ਬਾਕੀ ਪੰਜਾਬ ਮਾ ਤਾਂ ਹੋ ਗਿਆ। ਕਿਆ ਪਤਾ ਲੇਟ ਹੀ ਨਾ ਆਏ, ਅੱਜ ਮੈਸੇਜ ਵੀ ਨਹੀਂ ਦੇਖਿਆ। ਖਾਦੇ ਲਹਿੰਗਾ ਬਣਾ ਅੱਗੇ ਨੂੰ।
ਬੈਠ ਜਾ।
ਬਾਏ ਲੱਟੂ।
ਬਾਏ ਬਾਏ।
ਲੈ ਮੈਂ ਖੋਲਾਂ। ਇਹ ਤੇਰਾ ਭੌਂਕ ਰਿਆ ਲਿਓ।
ਇਹ ਬੁੱਕਸ ਕੱਢ ਗਈ ਦੋ, ਕਹਿ ਰਹੀ ਮੰਮੀ ਬੈਗ ਭਾਰੀ ਹੈ। ਦੋ ਕਿਤਾਬਾਂ ਕੱਢੀਆਂ ਆ, ਮੈਥ ਕੀ ਇੱਕ, ਕਹਿ ਰਹੀ ਮੰਮੀ ਬੈਗ ਭਾਰੀ ਲੱਗ ਰਿਹਾ ਹੈ। ਤੋ ਜਸਟ ਬੱਚੇ ਗਏ ਸਕੂਲ, ਆਪਾਂ ਵੀ ਹੁਣ ਆਪਣੇ ਰੋਟੀ ਪਾਣੀ ਖਾਈਏ। ਚਲੋ ਜੀ, ਚਲੋ ਅੰਦਰ, ਮਿਲਦੇ ਹਾਂ ਜੀ ਆਪਾਂ ਕੰਮ ਧੰਦੇ ਨਿਬੇੜ ਕੇ, ਹਨਾ। ਔਰ ਕੰਮ ਧੰਦੇ ਵੀ ਜ਼ਰੂਰੀ ਨਿਬੇੜਨੇ ਆ, ਸਵੇਰ ਦਾ ਸਾਰਾ ਪਿਆ ਆ ਮੇਰਾ ਝਾੜੂ ਪੋਚਾ ਬਰਤਨ ਵਗੈਰਾ। ਤੇ ਬੱਚੇ ਚਲੇ ਗਏ ਸਕੂਲ, ਹੁਣ ਫਾਈਨਲੀ ਹੁਣ ਫ੍ਰੀ ਆ ਮੈਂ, ਬੱਚੇ ਸਕੂਲ ਭੇਜ ਗਏ, ਕਿਉਂਕਿ ਜਦ ਤੱਕ ਬੱਚੇ ਸਕੂਲ ਹੀ ਨਾ ਜਾਂਦੇ ਜਦ ਤੱਕ ਗਾਹ ਹੀ ਪਿਆ ਜਾਂਦਾ, ਹਨਾ। ਤੇ ਚਲੋ ਜੀ, ਮਿਲਦੇ ਆ ਥੋੜੀ ਦੇਰ ਤੱਕ ਰੋਟੀ ਰੋਟੀ ਖਾ ਕੇ। ਚਲੋ ਜੀ, ਜਸਟ ਮੈਂ ਜਾ ਰਹੀ ਹਾਂ ਗੇਟ ਖੋਲਣ, ਕਿਉਂਕਿ ਬੱਚੇ ਆ ਗਏ ਸਕੂਲ ਤੇ ਔਰ ਮੇਰੀ ਵੀਡੀਓ ਬਹੁਤ ਲੇਟ ਹੈ ਅੱਜ, ਕਿਉਂਕਿ ਮੇਰੇ ਕੋਲ ਕੋਈ ਆ ਗਿਆ ਤਾਂ ਇਸ ਕਰਕੇ ਮੈਂ ਕੈਮਰਾ ਹੀ ਨਹੀਂ ਚੱਕਿਆ। ਹੁਣ ਕੈਮਰਾ ਚੱਕਿਆ ਜਦੋਂ ਬੱਚੇ ਆ ਗਏ ਸਕੂਲ ਤੋਂ। ਓਏ ਰੁਕ ਜਾ, ਇੱਧਰ ਲਿਓ ਭੌਂਕ ਰਿਹਾ ਹੈ, ਕਿਉਂਕਿ ਲਿਓ ਨੂੰ ਲੱਗਿਆ ਵਾ ਕਿ ਬੱਚੇ ਆ ਗਏ। क्या हुआ? ਹੂੰ क्या हुआ? ਜਾਣਾ? ਆਜਾ ਉਰੇ ਆਜਾ ਲਿਓ, ਕਿੱਥੇ? ਦੇਖ ਲਿਓ ਦੇਖ ਰਿਹਾ ਵੀ ਕਿੱਥੇ ਆ ਰਹੇ ਆ ਬੱਚੇ। ਤੋ ਲੋ ਜੀ, ਆ ਗਏ ਤੇ ਅੰਦਰ, ਤੇ ਸਾਰੇ ਜਣੇ ਹੁਣ ਮੂੰਹ ਹੱਥ ਧੋ ਕੇ ਲੱਗੇ ਤੇ ਰੋਟੀ ਖਾਣ। ਤੇ ਮੈਂ ਰਾਤ ਬਣਾਏ ਤੇ ਬੈਂਗਣ, ਔਰ ਆਪਣੇ ਬੈਂਗਣਾਂ ਦੇ ਵਿੱਚ ਥੋੜੀ ਜਿਹੀ ਦਹੀਂ ਪਾਈ ਹੈ ਮੈਂ। ਤੇ ਰੋਟੀ ਖਾ ਲਓ ਜੀ ਸਾਰੇ ਜਣੇ।
ਤੋ ਫਰੈਂਡਸ।
ਲੋ ਜੀ, ਆਪਾਂ ਕਰਦੇ ਹਾਂ ਵੀਡੀਓ ਦੇ ਐਂਡ, ਕਿਉਂਕਿ ਬੱਚੇ ਵੀ ਆ ਗਏ ਆ ਔਰ ਮੇਰੇ ਹਸਬੈਂਡ ਵੀ ਆ ਗਏ ਆ, ਕਿਉਂਕਿ ਇਹ ਵੀ ਬਿਮਾਰ ਹੋ ਰਹੇ ਆ ਔਰ ਮੈਂ ਵੀ ਦੋ ਤਿੰਨ ਦਿਨ ਹੋ ਗਏ ਬਿਮਾਰ ਥੀ ਔਰ ਮੈਂ ਰੈਸਟ ਕਰ ਰਹੀ ਥੀ ਪਹਿਲਾਂ, ਫਿਰ ਮੇਰੇ ਕੋਲ ਫੋਨ ਆ ਗਿਆ ਔਰ ਮੈਂ ਬਹੁਤ ਲੇਟ ਵੀਡੀਓ ਬਣਾਈ ਹੈ, ਕਿਉਂਕਿ ਕੋਈ ਆ ਕੇ ਵੀ ਬੈਠ ਗਿਆ ਮੇਰੇ ਕੋਲ ਔਰ ਤਾਂ ਕਰਕੇ ਥੋੜੀ ਜਿਹੀ ਵੀਡੀਓ ਲੇਟ ਹੋ ਗਈ। ਤੇ ਚਲੋ ਜੀ, ਕਰਦੇ ਹਾਂ ਆਪਾਂ ਵਲੋਗ the and. ਰੋਟੀ ਵੀ ਖਾ ਲਈ ਮੈਂ, ਰਾਤ ਬਣਾਈ ਤੀ ਬੈਂਗਣਾਂ ਦੀ ਸਬਜ਼ੀ, ਆਲੂ ਬਤਾਊਂ, ਔਰ ਫਿਲਹਾਲ ਰੋਟੀ ਖਾ ਲਈ ਹੈ। ਔਰ ਮੈਂ ਬਣਾਈ ਤੀ ਅਦਰਕ ਵਾਲੀ ਚਾਹ ਸਾਰੇ ਜਣਿਆਂ ਵਾਸਤੇ, ਕਿਉਂਕਿ ਹੁਣ ਮੌਸਮ ਚੇਂਜ ਹੋ ਰਿਹਾ, ਢਿੱਲੇ ਜੇ ਵੀ ਹੋ ਰਹੇ ਆ, ਹਨਾ। ਤੇ ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਨੈਕਸਟ ਵਲੋਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਹਨਾ। ਮਿਲਦੇ ਹਾਂ ਜੀ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ।